ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਿਪਾਲਕ ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲਹੁ ਹਮ ਬਾਰਿਕ ਤੁਮਰੇ ਧਾਰੇ। ਤੁਮ ਦਾਤੇ ਠਾਕੁਰ ਪ੍ਰਤਿਪਾਲਕ ਨਾਇਕ ਖਸਮ ਹਮਾਰੇ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਧਨਾਸਰੀ ਦੇ ਵਿੱਚ, ਅੰਗ ਛੇ ਸੌ ਤਿਹੱਤਰ ਛੇ ਸੌ ਚੁਹੱਤਰ ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਅਰਥਾਤ ਕਿ ਅਕਾਲ ਪੁਰਖ ਵਾਹਿਗੁਰੂ ਜੀ, ਤੂੰ ਸਾਨੂੰ ਦਾਤਾ ਕਰਨੇ ਵਾਲਾ ਦਾਤਾ ਹੈ, ਸਾਡਾ ਠਾਕੁਰ ਅਰਥਾਤ ਕੇ ਮਾਲਕ ਜਾਂ ਸੁਆਮੀ ਹੈ, ਪ੍ਰਤਿਪਾਲਕ ਅਰਥਾਤ ਕਿ ਸਾਡੀ ਪਰਵਰਿਸ਼ ਕਰਨੇ ਵਾਲਾ ਹੈ, ਨਾਇਕ ਖਸਮ ਹਮਾਰੇ, ਤੂੰ ਸਾਡਾ ਨਾਇਕ ਅਰਥਾਤ ਆਗੂ ਜਾਂ ਹੀਰੋ ਹੈ, ਇਹ ਸਾਡੇ ਖਸਮ ਜੀ ਅਕਾਲ ਪੁਰਖ ਵਾਹਿਗੁਰੂ ਜੀ। ਕਹਿੰਦੇ ਨਿਮਖ ਨਿਮਖ ਤੁਮ ਹੀ ਪ੍ਰਤਿਪਾਲਹੁ ਹਮ ਬਾਰਿਕ ਤੁਮਰੇ ਧਾਰੇ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲਹੁ, ਅਰਥਾਤ ਕਿ ਹਰ ਇੱਕ ਅੱਖ ਪਲਕਾਰੇ ਦੇ ਵਿੱਚ ਕੇਵਲ ਤੇ ਕੇਵਲ ਤੁਸੀਂ ਹੀ ਸਾਡੀ ਪ੍ਰਤਪਾਲਣਾ ਕਰਨੀ ਕਰਦੇ ਹੋ। ਹਮ ਬਾਰਿਕ ਤੁਮਰੇ ਧਾਰੇ, ਤੇ ਅਸੀਂ ਤੁਹਾਡੇ ਬਾਲਕ, ਤੁਹਾਡੇ ਧਾਰਨ ਕੀਤੇ ਹੋਏ, ਤੁਹਾਡੇ ਟਿਕਾਏ ਹੋਏ, ਤੁਹਾਡੇ ਆਸਰੇ ਹਾਂ। ਕਹਿੰਦੇ ਜਿਹਵਾ ਏਕ ਕਵਨ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ ਤੇਰੋ ਅੰਤ ਨਾ ਕਿਨਹੀ ਲਹੀਐ। ਰਹਾਉ। ਜਿਹਵਾ ਏਕ ਕਵਨ ਗੁਣ ਕਹੀਐ, ਅਰਥਾਤ ਕਿ ਅਕਾਲ ਪੁਰਖ ਵਾਹਿਗੁਰੂ ਜੀ, ਸਾਡੀ ਜ਼ੁਬਾਨ ਕੇਵਲ ਇੱਕੋ ਹੀ ਹੈ, ਅਸੀਂ ਤੁਹਾਡੇ ਕਿਹੜੇ ਕਿਹੜੇ ਗੁਣ ਨੂੰ ਕਹਿਣਾ ਕਰੀਏ ਇੱਕ ਜ਼ੁਬਾਨ ਦੇ ਨਾਲ। ਕਹਿੰਦੇ ਬੇਸੁਮਾਰ ਬੇਅੰਤ ਸੁਆਮੀ, ਇਹ ਗਿਣਤੀ ਮਿਣਤੀ ਤੋਂ ਰਹਿਤ ਬੇਸ਼ੁਮਾਰ ਅਤੇ ਅੰਤ ਤੋਂ ਰਹਿਤ ਸੁਆਮੀ ਜੀ ਮਾਲਕ ਜੀ, ਤੇਰੋ ਅੰਤ ਨਾ ਕਿਨਹੀ ਲਹੀਐ, ਤੁਹਾਡਾ ਅੰਤ ਅੱਜ ਤੋੜੀ ਕਿਸੇ ਨੂੰ ਵੀ ਲੱਭਾ ਨਹੀਂ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕੋਟ ਅਪਰਾਧ ਹਮਾਰੇ ਖੰਡਹੁ ਅਨਿਕ ਬਿਧੀ ਸਮਝਾਵਹੁ। ਹਮ ਅਗਿਆਨ ਅਲਪ ਮਤ ਥੋਰੀ ਤੁਮ ਆਪਨ ਬਿਰਦ ਰਖਾਵਹੁ।
ਕੋਟ ਪਰਾਧ ਹਮਾਰੇ ਖੰਡੋ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਸਾਡੇ ਕਰੋੜਾਂ ਹੀ ਅਪਰਾਧਾਂ ਦਾ ਖੰਡਨ ਕਰਦੇ ਹੋ, ਨਾਸ਼ ਕਰਦੇ ਹੋ। ਅਤੇ ਅਨੇਕ ਵਿਧੀ ਸਮਝਾਵੋ, ਅਨੇਕਾਂ ਹੀ ਵਿਧੀਆਂ ਦੇ ਨਾਲ, ਢੰਗਾਂ ਤਰਕੀਬਾਂ ਦੇ ਨਾਲ ਸਾਨੂੰ ਸਮਝਾਉਣਾ ਕਰਦੇ ਹੋ। ਕਹਿੰਦੇ ਹਮ ਅਗਿਆਨ ਅਲਪ ਮਤ ਥੋਰੀ, ਅਸੀਂ ਅਗਿਆਨੀ ਹਾਂ, ਗਿਆਨ ਤੋਂ ਹੀਣੇ। ਅਲਪ ਮਤ ਥੋਰੀ, ਹੋਸ਼ੀ ਮਤ ਵਾਲੇ, ਸਾਡੀ ਮਤ ਥੋੜੀ ਹੈ ਪਾਤਸ਼ਾਹ ਜੀ। ਤੁਮ ਆਪਣਾ ਬਿਰਦ ਰਖਾਵੋ, ਤੇ ਤੁਸੀਂ ਆਪਣਾ ਬਖਸ਼ਿੰਦ ਸੁਭਾਅ ਪਾਲਣਾ ਕਰੋ। ਕਹਿੰਦੇ ਤੁਮਰੇ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਨਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਤੁਮਰੀ ਸਰਣ ਤੁਮਾਰੀ ਆਸਾ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ, ਸਾਨੂੰ ਇੱਕ ਕੇਵਲ ਤੇ ਕੇਵਲ ਤੁਹਾਡੀ ਹੀ ਆਸ ਹੈ। ਕਹਿੰਦੇ ਤੁਮ ਹੀ ਸੱਜਣ ਸੁਹੇਲੇ, ਤੇ ਕੇਵਲ ਤੁਸੀਂ ਹੀ ਸਾਨੂੰ ਸੁੱਖ ਦੇਣੇ ਵਾਲੇ ਸੱਜਣ ਹੋ, ਮਿੱਤਰ ਹੋ। ਕਹਿੰਦੇ ਰਾਖੋ ਰਾਖਨਹਾਰ ਦਇਆਲਾ, ਹੇ ਦਇਆ ਦੇ ਘਰ ਅਕਾਲ ਪੁਰਖ ਵਾਹਿਗੁਰੂ ਜੀ, ਹੇ ਰੱਖਣਹਾਰ ਰੱਖਿਅਕ ਪਰਮੇਸ਼ਰ ਜੀ, ਸਾਨੂੰ ਰੱਖਣਾ ਕਰੋ, ਬਚਾਉਣਾ ਕਰੋ। ਨਾਨਕ ਘਰ ਕੇ ਗੋਲੇ। ਤੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਤੁਹਾਡੇ ਘਰ ਦੇ ਗੁਲਾਮ ਹਾਂ, ਤੁਹਾਡੇ ਘਰ ਦੇ ਗੋਲੇ ਹਾਂ, ਦਾਸ ਹਾਂ, ਚਾਕਰ ਹਾਂ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਧਨਾਸਰੀ ਮਹੱਲਾ ਪੰਜਵਾਂ। ਪੂਜਾ ਵਰਤ ਤਿਲਕ ਇਸਨਾਨਾ, ਪੁੰਨ ਦਾਨ ਬਹੁ ਦੈਨਾ। ਕਹੂੰ ਨ ਭੀਜੈ ਸੰਜਮ ਸੁਆਮੀ, ਬੋਲਹਿ ਮੀਠੇ ਬੈਨਾ। ਪੂਜਾ ਵਰਤ ਤਿਲਕ ਇਸਨਾਨਾ, ਪੁੰਨ ਦਾਨ ਬਹੁ ਦੈਨਾ। ਅਰਥਾਤ ਕਿ ਲੋਕ ਪੂਜਾ ਕਰਨੀ ਕਰਦੇ ਹਨ, ਵਰਤ ਰੱਖਦੇ ਹਨ, ਤਿਲਕ ਲਗਾਉਣਾ ਕਰਦੇ ਹਨ, ਮੱਥੇ ਤੇ ਇਸ਼ਨਾਨ ਵਗੈਰਾ ਕਰਨਾ ਕਰਦੇ ਹਨ। ਔਰ ਮਹਾਰਾਜ ਕਹਿੰਦੇ ਪੁੰਨ ਦਾਨ ਬਹੁ ਦੈਨ, ਪੁੰਨ ਕਰਮ ਕਰਨੇ ਕਰਦੇ ਹਨ, ਬਹੁਤ ਸਾਰਾ ਦਾਨ ਵਗੈਰਾ ਦੇਣਾ ਕਰਦੇ ਹਨ। ਪਰੰਤੂ ਫੇਰ ਵੀ ਮਹਾਰਾਜ ਕਹਿੰਦੇ ਕਹੋ ਨਾ ਭੀਜੈ ਸੰਜਮ ਸੁਆਮੀ, ਕਿਸੇ ਵੀ ਸੰਜਮ ਦੇ ਨਾਲ ਉਹ ਸੁਆਮੀ ਅਥਵਾ ਮਾਲਕ ਜਾਂ ਪਰਮੇਸ਼ਰ ਭਿੱਜਦਾ ਨਹੀਂ। ਬੇਸ਼ੱਕ ਮਹਾਰਾਜ ਕਹਿੰਦੇ ਬੋਲਹਿ ਮੀਠੇ ਬੈਨ, ਆਪਣੇ ਮੁਖ ਤੋਂ ਮਹਾਰਾਜ ਕਹਿੰਦੇ ਮਿੱਠੇ ਮਿੱਠੇ ਬਚਨ ਵੀ ਕਿਉਂ ਨਾ ਬੋਲਣੇ ਕਰੀਏ, ਮਿੱਠੀਆਂ ਮਿੱਠੀਆਂ ਗੱਲਾਂ ਵੀ ਕਿਉਂ ਨਾ ਕਰਨੀਆਂ ਕਰੀਏ, ਫੇਰ ਵੀ ਉਹ ਅਕਾਲ ਪੁਰਖ ਵਾਹਿਗੁਰੂ ਭਿੱਜਦਾ ਨਹੀਂ ਭਾਈ। ਭਿੱਜਦਾ ਕਿਵੇਂ ਹੈ? ਮਹਾਰਾਜ ਕਹਿੰਦੇ ਪ੍ਰਭ ਜੀ ਕੋ ਨਾਮ ਜਪਤ ਮਨ ਚੈਨ।
ਬਹੁ ਪ੍ਰਕਾਰ ਖੋਜੈ ਸਭ ਤਾ ਕੋ ਬਿਖਮ ਨ ਜਾਈ ਲੈਨ। ਰਹਾਉ। ਪ੍ਰਭ ਜੀ ਕੋ ਨਾਮ ਜਪਤ ਮਨ ਚੈਨ, ਅਰਥਾਤ ਕਿ ਕੇਵਲ ਤੇ ਕੇਵਲ ਪ੍ਰਭੂ ਪਰਮੇਸ਼ਰ ਜੀ ਦਾ, ਮਾਲਕ ਸੁਆਮੀ ਜੀ ਦਾ ਨਾਮ ਜਪਦਿਆਂ ਹੀ ਮਨ ਨੂੰ ਚੈਨ ਆਉਂਦਾ ਹੈ, ਸ਼ਾਂਤੀ ਜਾਂ ਸਕੂਨ ਮਿਲਦਾ ਹੈ। ਮਹਾਰਾਜ ਕਹਿੰਦੇ ਬਹੁ ਪ੍ਰਕਾਰ ਖੋਜੈ ਸਭ ਤਾ ਕਉ, ਪਰੰਤੂ ਬੜੀਆਂ ਪ੍ਰਕਾਰਾਂ ਦੇ ਨਾਲ, ਵਿਧੀਆਂ ਦੇ ਨਾਲ, ਕਰਮਕਾਂਡੀ ਸਾਧਨਾਂ ਦੇ ਨਾਲ ਸਾਰੇ ਲੋਕ ਉਸ ਪਰਮੇਸ਼ਰ ਨੂੰ ਖੋਜਣਾ ਕਰਦੇ ਹਨ। ਪਰੰਤੂ ਮਹਾਰਾਜ ਕਹਿੰਦੇ ਬਿਖਮ ਨਾ ਜਾਈ ਲੈਨ, ਉਹ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਬੜੀ ਕਠਨ ਹੈ, ਬੜੀ ਔਖੀ ਹੈ। ਇਹਨਾਂ ਕਰਮਕਾਂਡੀ ਸਾਧਨਾਂ ਦੇ ਦੁਆਰਾ ਮਹਾਰਾਜ ਕਹਿੰਦੇ ਉਸ ਨੂੰ ਲਿਆ ਨਹੀਂ ਜਾ ਸਕਦਾ, ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਜਾਪ ਤਾਪ ਭ੍ਰਮਨ ਬਸੁਧਾ ਕਰ ਉਰਧ ਤਾਪ ਲੈ ਗਏ ਨਾ। ਇਹ ਬਿਧ ਨਹਿ ਪਤਿਆਨੋ ਠਾਕੁਰ ਜੋਗ ਜੁਗਤ ਕਰ ਜੈਨਾ। ਜਾਪ ਤਾਪ ਭ੍ਰਮਨ ਬਸੁਧਾ ਕਰ, ਲੋਕੀ ਜਾਪ ਕਰਨਾ ਕਰਦੇ ਹਨ ਮੰਤਰਾਂ ਦਾ। ਤਾਪ ਅਰਥਾਤ ਸਰੀਰ ਨੂੰ ਉਚੇਚੇ ਦੁੱਖ ਦੇਣੇ ਕਰਦੇ ਹਨ, ਧੂਣੇ ਵਗੈਰਾ ਤਪਾਉਣੇ ਕਰਦੇ ਹਨ, ਜਲ ਧਾਰੇ ਕਰਦੇ ਹਨ। ਭ੍ਰਮਨ ਬਸੁਧਾ ਕਰ, ਤੇ ਮਹਾਰਾਜ ਕਹਿੰਦੇ ਸਾਰੀ ਧਰਤੀ ਦਾ ਭਰਮਣ ਕਰਨਾ ਕਰਦੇ ਹਨ ਚੱਕਰਵਰਤੀ ਹੋ ਕੇ। ਔਰ ਉਰਧ ਤਾਪ ਲੈ ਗੈਨ, ਉਰਧ ਤਾਪ ਅਰਥਾਤ ਉਲਟੇ ਲਮਕ ਕੇ ਤਾਪ ਕਰਨਾ ਕਰਦੇ ਹਨ। ਜਾਂ ਫਿਰ ਉਰਧ ਤਾਪ ਤੋਂ ਭਾਵ ਇਹ ਵੀ ਹੁੰਦਾ ਕਿ ਖਲੋ ਕੇ ਬਾਹਾਂ ਉੱਪਰ ਨੂੰ ਖੜੀਆਂ ਕਰਕੇ ਆਕਾਸ਼ ਵੱਲ ਨੂੰ ਤਾਪ ਕਰਨਾ। ਔਰ ਲੈ ਗੈਨ ਅਰਥਾਤ ਕਿ ਆਪਣੇ ਪ੍ਰਾਣ ਦਸੋਂ ਦਵਾਰ ਦੇ ਵਿੱਚ ਚੜ੍ਹਾ ਕੇ ਤਪ ਕਰਨਾ ਕਰਦੇ ਹਨ। ਮਹਾਰਾਜ ਕਹਿੰਦੇ ਇਹ ਬਿਧ ਨਹਿ ਪਤੀਆਨੋ ਠਾਕੁਰ, ਇਹਨਾਂ ਵਿਧੀਆਂ ਦੇ ਨਾਲ ਵੀ ਉਹ ਠਾਕੁਰ ਅਰਥਾਤ ਮਾਲਕ ਜਾਂ ਸੁਆਮੀ ਪਤੀਜਦਾ ਨਹੀਂ, ਖੁਸ਼ ਨਹੀਂ ਹੁੰਦਾ। ਜੋਗ ਜੁਗਤ ਕਰ ਜੈਨ, ਮਹਾਰਾਜ ਕਹਿੰਦੇ ਜੋਗ ਦੀਆਂ ਜੁਗਤੀਆਂ ਧਾਰਨ ਕਰਨੀਆਂ ਕਰਦੇ ਹਨ ਲੋਕ, ਔਰ ਜੈਨ ਮਾਰਗ ਵਾਲੇ ਬਹੁਤ ਸਾਰੇ ਸੰਜਮੀ ਸਾਧਨ ਅਪਣਾਉਣੇ ਕਰਦੇ ਹਨ, ਪਰੰਤੂ ਫੇਰ ਵੀ ਇਹਨਾਂ ਵਿਧੀਆਂ ਦੇ ਨਾਲ ਵੀ ਮਾਲਕ ਪਤੀਜਦਾ ਨਹੀਂ। ਕਹਿੰਦੇ ਅੰਮ੍ਰਿਤ ਨਾਮ ਨਿਰਮੋਲਕ ਹਰ ਜਸ ਤਿਨ ਪਾਇਓ ਜਿਸ ਕਿਰਪੈਨ। ਸਾਧ ਸੰਗ ਰੰਗ ਪ੍ਰਭ ਭੇਟੇ ਨਾਨਕ ਸੁਖ ਜਨ ਰੈਨਾ। ਅੰਮ੍ਰਿਤ ਨਾਮ ਨਿਰਮੋਲਕ ਹਰ ਜਸ, ਹਰੀ ਪਰਮੇਸ਼ਰ ਜੀ ਦਾ ਨਾਮ ਰੂਪੀ ਅੰਮ੍ਰਿਤ ਨਿਰਮੁੱਲ ਹੈ ਮਹਾਰਾਜ ਕਹਿੰਦੇ, ਉਹ ਹਰੀ ਜਸ ਨਿਰਮੁੱਲ ਹੈ ਪਾਤਸ਼ਾਹ ਕਹਿੰਦੇ, ਤਿਨ ਪਾਇਓ ਜਿਸ ਕਿਰਪੈਨ। ਪਰੰਤੂ ਨਾਮ ਰੂਪੀ ਅੰਮ੍ਰਿਤ ਨੂੰ, ਹਰੀ ਜਸ ਨੂੰ ਕੇਵਲ ਤੇ ਕੇਵਲ ਉਹੀ ਗੁਰਮੁਖ ਗੁਰੂ ਪਿਆਰੇ ਪਾਉਣਾ ਕਰਦੇ ਹਨ ਜਿਨ੍ਹਾਂ ਤੇ ਉਸ ਦੀ ਕਿਰਪਾ ਹੁੰਦੀ ਹੈ।
ਕਹਿੰਦੇ ਸਾਧ ਸੰਗ ਰੰਗ ਪ੍ਰਭ ਭੇਟੇ। ਜੇ ਸਾਧ ਸਤਿਗੁਰੂ ਦਾ ਸੰਗ ਕਰਨਾ ਕਰੀਏ ਤੇ ਪ੍ਰੇਮ ਸਹਿਤ ਪ੍ਰਭੂ ਪਰਮੇਸ਼ਰ ਜੀ ਮਿਲਦੇ ਹਨ। ਔਰ ਨਾਨਕ ਸੁਖ ਜਨ ਰੈਨ, ਤੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਉਹਨਾਂ ਜਨਾਂ ਦੀ, ਉਹਨਾਂ ਹਰੀ ਦੇ ਦਾਸਾਂ ਦੀ ਜੀਵਨ ਰੂਪੀ ਰਾਤ ਸੁੱਖਾਂ ਦੇ ਵਿੱਚ ਬਤੀਤ ਹੁੰਦੀ ਹੈ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਧਨਾਸਰੀ ਮਹੱਲਾ ਪੰਜਵਾਂ। ਬੰਧਨ ਤੇ ਛੁਟਕਾਵੈ ਪ੍ਰਭੂ ਮਿਲਾਵੈ ਹਰ ਹਰ ਨਾਮ ਸੁਨਾਵੈ। ਅਸਥਿਰ ਕਰੇ ਨਿਹਚਲ ਇਹੋ ਮਨੁਆ ਬਹੁਰ ਨ ਕਤਹੁ ਧਾਵੈ। ਬੰਧਨ ਤੇ ਛੁਟਕਾਵੈ ਪ੍ਰਭੂ ਮਿਲਾਵੈ ਹਰ ਹਰ ਨਾਮ ਸੁਨਾਵੈ। ਮਹਾਰਾਜ ਕਹਿੰਦੇ ਹੈ ਕੋਈ ਇਹੋ ਜਿਹਾ ਮਿੱਤਰ ਜਿਹੜਾ ਸਾਨੂੰ ਮਾਇਆ ਦੇ ਐਬਾਂ ਔਗਣਾਂ ਦੇ ਬੰਧਨਾਂ ਤੋਂ ਛੁਡਾ ਦੇਵੇ। ਪ੍ਰਭੂ ਮਿਲਾਵੈ, ਜਿਹੜਾ ਸਾਨੂੰ ਪ੍ਰਭੂ ਪਰਮੇਸ਼ਰ ਦੇ ਨਾਲ, ਮਾਲਕ ਸੁਆਮੀ ਦੇ ਨਾਲ ਮਿਲਾ ਦੇਵੇ। ਕਹਿੰਦੇ ਹਰ ਹਰ ਨਾਮ ਸੁਨਾਵੈ, ਅਰਥਾਤ ਕਿ ਜਿਹੜਾ ਸਾਨੂੰ ਹਰੀ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਸੁਣਾਉਣਾ ਕਰੇ। ਕਹਿੰਦੇ ਅਸਥਿਰ ਕਰੇ ਨਿਹਚਲ ਇਹੋ ਮਨੁਆ ਬਹੁਰ ਨ ਕਤਹੂ ਧਾਵੈ। ਅਸਥਿਰ ਕਰੇ ਨਿਹਚਲ ਇਹ ਮਨੁਆ, ਤੇ ਸਾਡੇ ਇਸ ਮਨ ਨੂੰ ਮਾਰੇ ਕਹਿੰਦੇ ਸਥਿਰ ਕਰ ਦੇਵੇ ਜਿਹੜਾ, ਨਿਹਚਲ ਕਰ ਦੇਵੇ ਜਿਹੜਾ, ਕਹਿੰਦੇ ਬਹੁਰ ਨ ਕਤਹੂ ਧਾਵੈ, ਤੇ ਫਿਰ ਕਦੇ ਵੀ ਸਾਡਾ ਮਨ ਇਹ ਭਟਕੇ ਨਾ। ਹੈ ਕੋਈ ਇਹੋ ਜਿਹਾ ਮਿੱਤਰ? ਕਹਿੰਦੇ ਹੈ ਕੋ ਐਸੋ ਹਮਰਾ ਮੀਤ, ਸਗਲ ਸਮੱਗਰੀ ਜੀਉ ਹੀਉ ਦਿਓ ਅਰਪਉ ਆਪਣੋ ਚੀਤ। ਰਹਾਉ। ਹੈ ਕੋ ਐਸੋ ਹਮਰਾ ਮੀਤ, ਹੈ ਕੋਈ ਇਹੋ ਜਿਹਾ ਸਾਡਾ ਮਿੱਤਰ? ਕਹਿੰਦੇ ਸਗਲ ਸਮੱਗਰੀ ਜੀਉ ਹੀਉ ਦਿਓ, ਮੈਂ ਆਪਣੀ ਸਾਰੀ ਸਮੱਗਰੀ ਅਰਥਾਤ ਮਾਲ ਅਸਬਾਬ, ਆਪਣਾ ਜੀਉ ਅਤੇ ਆਪਣਾ ਹੀਓ ਅਰਥਾਤ ਹਿਰਦਾ ਉਸਦੇ ਅਰਪਣ ਕਰਨਾ ਕਰਨਾ, ਅਤੇ ਅਰਪਾ ਆਪਣੋ ਚੀਤ, ਇੱਥੋਂ ਤਾਈਂ ਆਪਣਾ ਚਿੱਤ ਵੀ ਉਸਦੇ ਅਰਪਣ ਕਰ ਦੇਵਾਂ ਉਸ ਗੁਰਮੁਖ ਗੁਰੂ ਪਿਆਰੇ ਦੇ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਪਰ ਧਨ ਪਰ ਤਨ ਪਰ ਕੀ ਨਿੰਦਾ ਇਨ ਸਿਉ ਪ੍ਰੀਤ ਨ ਲਾਗੈ। ਸੰਤ ਸੰਗ ਸੰਤ ਸੰਪਾਖਨਾ ਹਰ ਕੀਰਤਨ ਮਨ ਜਾਗੈ।
ਪਰ ਧਨ ਪਰ ਤਨ ਪਰ ਕੀ ਨਿੰਦਾ। ਮਹਾਰਾਜ ਕਹਿੰਦੇ ਹੈ ਕੋਈ ਇਹੋ ਜਿਹਾ ਮਿੱਤਰ ਜਿਹਦੀ ਸੰਗਤ ਦੇ ਵਿੱਚ ਪਰਾਏ ਧਨ ਦਾ ਖਿਆਲ ਛੱਡ ਦਈਏ, ਪਰਾਏ ਤਨ ਦਾ ਖਿਆਲ ਛੱਡ ਦਈਏ, ਪਰਾਈ ਨਿੰਦਿਆ ਛੱਡ ਦੇਵੀਏ, ਔਰ ਉਹਦੀ ਸੰਗਤ ਦੇ ਸਦਕਾ ਮਹਾਰਾਜ ਕਹਿੰਦੇ ਇਨ ਸਿਉ ਪ੍ਰੀਤ ਨਾ ਲਾਗੈ, ਇਹਨਾਂ ਦੇ ਨਾਲ ਸਾਡੀ ਪ੍ਰੀਤ ਕਦੇ ਲੱਗੇ ਹੀ ਨਾ। ਕਹਿੰਦੇ ਸੰਤ ਹੈ ਸੰਗ ਸੰਤ ਸੰਪਾਖਨ, ਤੇ ਸੰਤਾਂ ਦੀ ਸੰਗਤ ਦੇ ਵਿੱਚ ਸੰਤਾਂ ਦੇ ਨਾਲ ਬਚਨ ਬਿਲਾਸ ਸਾਂਝੇ ਕਰਦੇ ਹਾਂ। ਹਰ ਕੀਰਤਨ ਮਨ ਜਾਗੈ, ਉਹ ਹਰੀ ਪਰਮੇਸ਼ਰ ਜੀ ਦੇ ਕੀਰਤਨ ਦੇ ਸਦਕਾ ਸਾਡਾ ਮਨ ਜਾਗ ਪਵੇ। ਹੈ ਕੋਈ ਇਹੋ ਜਿਹਾ ਮਿੱਤਰ? ਕਹਿੰਦੇ ਗੁਣ ਨਿਧਾਨ ਦਇਆਲ ਪੁਰਖ ਪ੍ਰਭ ਸਰਬ ਸੂਖ ਦਇਆਲਾ, ਮੰਗੈ ਦਾਨ ਨਾਮ ਤੇਰੋ ਨਾਨਕ ਜਿਉ ਮਾਤਾ ਬਾਲ ਗੋਪਾਲਾ। ਗੁਣ ਨਿਧਾਨ ਦਇਆਲ ਪੁਰਖ ਪ੍ਰਭ, ਅਰਥਾਤ ਕਿ ਪ੍ਰਭੂ ਪਰਮੇਸ਼ਰ ਜੀ ਗੁਣਾਂ ਦਾ ਖਜ਼ਾਨਾ ਹੈ, ਦਇਆ ਦਾ ਘਰ ਹੈ। ਸਰਬ ਸੂਖ ਦਇਆਲਾ, ਸਾਰੇ ਸੁੱਖਾਂ ਤੇ ਦਇਆ ਦਾ ਘਰ ਹੈ ਉਹ ਅਕਾਲ ਪੁਰਖ ਵਾਹਿਗੁਰੂ। ਕਹਿੰਦੇ ਮੰਗੈ ਦਾਨ ਨਾਮ ਤੇਰੋ ਨਾਨਕ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਪ੍ਰਭੂ ਪਰਮੇਸ਼ਰ ਜੀ, ਅਸੀਂ ਤੁਹਾਡੇ ਦਰ ਤੋਂ ਤੁਹਾਡੇ ਨਾਮ ਦਾ ਦਾਨ ਮੰਗਦੇ ਹਾਂ। ਜਿਉ ਮਾਤਾ ਬਾਲ ਗੋਪਾਲਾ, ਅਰਥਾਤ ਕਿ ਜਿਵੇਂ ਕੋਈ ਬਾਲਕ ਹੇ ਗੋਪਾਲ ਜੀ ਆਪਣੀ ਮਾਤਾ ਦੇ ਕੋਲੋਂ ਚੀਜ਼ਾਂ ਦਾਤਾਂ ਮੰਗਦਾ ਹੈ, ਉਵੇਂ ਅਸੀਂ ਤੁਹਾਡੇ ਦਰ ਤੋਂ ਨਾਮ ਦੀਆਂ ਦਾਤਾਂ ਮੰਗਦੇ ਹਾਂ ਜੀ। ਸੋ ਅੱਗੋਂ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਧਨਾਸਰੀ ਮਹੱਲਾ ਪੰਜਵਾਂ। ਹਰ ਹਰ ਲੀਨੇ ਸੰਤ ਉਬਾਰਾ, ਹਰ ਕੇ ਦਾਸ ਕੀ ਚਿਤਵੈ ਬੁਰਿਆਈ, ਤਿਸ ਹੀ ਕੋ ਫਿਰ ਮਾਰ। ਰਹਾਉ। ਹਰ ਹਰ ਲੀਨੇ ਸੰਤ ਉਬਾਰ, ਅਰਥਾਤ ਕਿ ਹਰੀ ਹਰੀ ਪਰਮੇਸ਼ਰ ਜੀ ਆਪਣੇ ਸੰਤਾਂ ਨੂੰ ਬਚਾਉਣਾ ਕਰਦੇ ਹਨ। ਕਹਿੰਦੇ ਹਰ ਕੇ ਦਾਸ ਕੀ ਚਿਤਵੈ ਬੁਰਿਆਈ, ਜੇਕਰ ਕੋਈ ਨਿੰਦਕ ਪੁਰਸ਼ ਹਰੀ ਦੇ ਦਾਸਾਂ ਦੀ ਬੁਰਿਆਈ ਚਿਤਵਣੀ ਕਰਦਾ ਹੈ ਆਪਣੇ ਚਿੱਤ ਦੇ ਵਿੱਚ, ਤਿਸ ਹੀ ਕੋ ਫਿਰ ਮਾਰ, ਤੇ ਫਿਰ ਉਸੇ ਉਸੇ ਨੂੰ ਹੀ ਪਾਤਸ਼ਾਹ ਮਾਰਨਾ ਕਰਦੇ ਹਨ। ਰਹਾਉ, ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਜਨ ਕਾ ਆਪ ਸਹਾਈ ਹੋਆ, ਨਿੰਦਕ ਭਾਗੇ ਹਾਰ। ਭ੍ਰਮਤ ਭ੍ਰਮਤ ਊਹਾ ਹੀ ਮੂਏ, ਬਾਹੁੜ ਗ੍ਰਹਿ ਨਾ ਮੰਝਾਰ।
ਜਨ ਕਾ ਆਪ ਸਹਾਈ ਹੋਆ, ਆਪਣੇ ਦਾਸਾਂ ਦਾ ਆਪ ਸਹਾਇਕ ਹੋਇਆ, ਮਦਦਗਾਰ ਹੋਇਆ ਪਾਤਸ਼ਾਹ। ਔਰ ਨਿੰਦਕ ਭਾਗੇ ਹਾਰ, ਜਿਹੜੇ ਨਿੰਦਕ ਪੁਰਸ਼ ਨੇ ਮਹਾਰਾਜ ਕਹਿੰਦੇ ਉਹ ਹਾਰ ਕੇ ਭੱਜ ਗਏ। ਭ੍ਰਮਤ ਭ੍ਰਮਤ ਊਹਾਂ ਹੀ ਮੂਏ, ਤੇ ਭਟਕਦਿਆਂ ਭਟਕਦਿਆਂ ਮਹਾਰਾਜ ਕਹਿੰਦੇ ਉੱਥੇ ਹੀ ਮਰ ਗਏ ਜਿਹੜੇ ਨਿੰਦਕ ਪੁਰਸ਼ ਸਨ। ਔਰ ਬਾਹੁੜ ਗ੍ਰਹਿ ਨਾ ਮੰਝਾਰ, ਤੇ ਮਹਾਰਾਜ ਕਹਿੰਦੇ ਫੇਰ ਦੁਬਾਰਾ ਉਹਨਾਂ ਨੂੰ ਘਰ ਦੇ ਵਿੱਚ ਪਰਤਣਾ ਮਿਲਿਆ ਨਾ, ਅੰਦਰ ਅੰਤਸ਼ਕਰਨ ਰੂਪੀ ਘਰ ਦੇ ਵਿੱਚ ਵੀ ਉਹਨਾਂ ਦਾ ਪ੍ਰਵੇਸ਼ ਨਾ ਹੋਇਆ। ਕਹਿੰਦੇ ਨਾਨਕ ਸਰਣ ਪਰਿਓ ਦੁਖ ਭੰਜਨ, ਗੁਣ ਗਾਵੈ ਸਦਾ ਅਪਾਰ। ਨਿੰਦਕ ਕਾ ਮੁਖ ਕਾਲਾ ਹੋਆ, ਦੀਨ ਦੁਨੀਆ ਕੈ ਦਰਬਾਰ। ਨਾਨਕ ਸਰਣ ਪਰਿਓ ਦੁਖ ਭੰਜਨ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ। ਕਿ ਦੁੱਖਾਂ ਦਾ ਭੰਜਨ ਕਰਨੇ ਵਾਲੇ, ਨਾਸ਼ ਕਰਨੇ ਵਾਲੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਤੁਹਾਡੀ ਸ਼ਰਨ ਦੇ ਵਿੱਚ ਪਏ ਹਾਂ। ਗੁਣ ਗਾਵੈ ਸਦਾ ਅਪਾਰ, ਹੇ ਅਪਾਰ ਪਰਮੇਸ਼ਰ ਜੀ, ਅਸੀਂ ਸਦਾ ਹੀ ਤੁਹਾਡੇ ਬੇਹੱਦ ਅਪਾਰ ਗੁਣਾਂ ਨੂੰ ਗਾਉਣਾ ਕਰਦੇ ਹਾਂ। ਕਹਿੰਦੇ ਨਿੰਦਕ ਕਾ ਮੁਖ ਕਾਲਾ ਹੋਆ, ਤੇ ਜਿਹੜੇ ਗੁਰੂ ਘਰ ਦੇ ਗੁਰਮੁਖਾਂ ਦੇ ਨਿੰਦਕ ਸਨ ਉਹਨਾਂ ਦਾ ਮੂੰਹ ਕਾਲਾ ਹੋਇਆ। ਕਿੱਥੇ ਕਿੱਥੇ? ਕਹਿੰਦੇ ਦੀਨ ਦੁਨੀਆ ਕੈ ਦਰਬਾਰ, ਅਰਥਾਤ ਕਿ ਲੋਕ ਪਰਲੋਕ ਦੇ ਦਰਬਾਰ ਦੇ ਵਿੱਚ ਨਿੰਦਕਾਂ ਦਾ ਮੂੰਹ ਕਾਲਾ ਹੋਇਆ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਧਨਾਸਰੀ ਮਹੱਲਾ ਪੰਜਵਾਂ। ਆਬ ਹਰ ਰਾਖਨ ਹਾਰ ਚਿਤਾਰਿਆ, ਪਤਿਤ ਪੁਨੀਤ ਕੀਐ ਖਿਨ ਭੀਤਰ, ਸਗਲਾ ਰੋਗ ਬਿਦਾਰਿਆ। ਰਹਾਉ। ਆਬ ਹਰ ਰਾਖਨ ਹਾਰ ਚਿਤਾਰਿਆ, ਹੁਣ ਅਸੀਂ ਰੱਖਿਅਕ ਪਰਮੇਸ਼ਰ ਨੂੰ ਚੇਤੇ ਕਰਨਾ ਕੀਤਾ ਹੈ। ਕਹਿੰਦੇ ਪਤਿਤ ਪੁਨੀਤ ਕੀਏ ਖਿਨ ਭੀਤਰ, ਤੇ ਉਹ ਹਰੀ ਪਰਮੇਸ਼ਰ ਜੀ ਨੇ, ਰੱਖਿਅਕ ਵਾਹਿਗੁਰੂ ਜੀ ਨੇ ਸਾਨੂੰ ਪਤਿਤਾਂ ਨੂੰ, ਮਲੀਨਾਂ ਨੂੰ ਇੱਕ ਖਿਣ ਦੇ ਵਿੱਚ ਹੀ ਪੁਨੀਤ ਕਰ ਲਿਆ, ਪਵਿੱਤਰ ਕਰ ਲਿਆ। ਔਰ ਸਗਲਾ ਰੋਗ ਬਿਦਾਰਿਆ, ਸਾਰਾ ਹਉਮੈ ਵਗੈਰਾ ਰੂਪੀ ਰੋਗ ਬਿਦਾਰ ਦਿੱਤਾ, ਨਾਸ਼ ਕਰ ਦਿੱਤਾ ਸਾਡਾ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਗੋਸ਼ਟ ਭਈ ਸਾਧ ਕੈ ਸੰਗਮ, ਕਾਮ ਕਰੋਧ ਲੋਭ ਮਾਰਿਆ। ਸਿਮਰ ਸਿਮਰ ਪੂਰਨ ਨਾਰਾਇਣ, ਸੰਗੀ ਸਗਲੇ ਤਾਰਿਆ। ਗੋਸ਼ਟ ਭਈ ਸਾਧ ਕੈ ਸੰਗਮ, ਸਾਧੂਆਂ ਦੇ ਨਾਲ ਸਾਡੀ ਵਿਚਾਰ ਗੋਸ਼ਟੀ ਹੋਈ ਹੈ। ਔਰ ਇਸ ਦੇ ਫਲਸਰੂਪ ਮਹਾਰਾਜ ਕਹਿੰਦੇ ਕਾਮ ਕਰੋਧ ਲੋਭ ਮਾਰਿਆ, ਕਾਮ ਕਰੋਧ ਤੇ ਲੋਭ ਵਗੈਰਾ ਨੂੰ ਅਸੀਂ ਮਾਰਨਾ ਕੀਤਾ ਹੈ। ਕਹਿੰਦੇ ਸਿਮਰ ਸਿਮਰ ਪੂਰਨ ਨਾਰਾਇਣ, ਪੂਰਨ ਤੌਰ ਤੇ ਰੱਖਿਅਕ ਪਰਮੇਸ਼ਰ ਨੂੰ ਚੇਤੇ ਕਰ ਕਰਕੇ ਚੇਤੇ ਕਰ ਕਰਕੇ ਸੰਗੀ ਸਗਲੇ ਤਾਰਿਆ ਸੀ, ਸਾਰੇ ਸੰਗੀਆਂ ਸਾਥੀਆਂ ਨੂੰ ਵੀ ਤਾਰਨਾ ਕੀਤਾ ਹੈ।
ਕਹਿੰਦੇ ਔਖਦ ਮੰਤਰ ਮੂਲ ਮਨ ਏਕੈ, ਮਨ ਵਿਸ਼ਵਾਸ ਪ੍ਰਭ ਧਾਰਿਆ। ਚਰਨ ਰੇਨ ਬਾਂਛੈ ਨਿਤ ਨਾਨਕ, ਪੁਨਹ ਪੁਨਹ ਬਲਿਹਾਰਿਆ। ਔਖਦ ਮੰਤਰ ਮੂਲ ਮਨ ਏਕੈ, ਅਰਥਾਤ ਕਿ ਹੁਣ ਸਾਡੇ ਮਨ ਦੇ ਵਿੱਚ ਕੇਵਲ ਤੇ ਕੇਵਲ ਸਾਰੇ ਮੰਤਰਾਂ ਦਾ ਮੂਲ ਇੱਕ ਤੁਹਾਡਾ ਨਾਮ ਹੀ ਔਖਦੀ ਅਥਵਾ ਦਵਾਈ ਰੂਪ ਹੈ। ਔਰ ਮਨ ਵਿਸ਼ਵਾਸ ਪ੍ਰਭ ਧਾਰਿਆ, ਮਨ ਦੇ ਵਿੱਚ ਇੱਕ ਤੁਹਾਡੇ ਨਾਮ ਦੇ ਪ੍ਰਤੀ ਹੀ ਅਸੀਂ ਵਿਸ਼ਵਾਸ ਧਾਰਨ ਕੀਤਾ ਹੈ, ਵਿਸਾਹ ਜਾਂ ਯਕੀਨ ਧਾਰਨ ਕੀਤਾ ਹੈ। ਕਹਿੰਦੇ ਚਰਨ ਰੇਨ ਬਾਂਛੈ ਨਿਤ ਨਾਨਕ, ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਹੁਣ ਅਸੀਂ ਨਿਤ ਹੀ ਸਦਾ ਹੀ ਤੁਹਾਡੇ ਚਰਨਾਂ ਦੀ ਧੂੜ ਲੋੜਦੇ ਹਾਂ, ਬਾਂਛਦੇ ਹਾਂ। ਔਰ ਪੁਨਹ ਪੁਨਹ ਬਲਿਹਾਰਿਆ, ਦੁਬਾਰਾ ਦੁਬਾਰਾ ਫਿਰ ਫਿਰ ਅਸੀਂ ਤੁਹਾਡੇ ਤੋਂ ਬਲਿਹਾਰ ਜਾਂਦੇ ਹਾਂ, ਸਦਕੇ ਕੁਰਬਾਨ ਜਾਂਦੇ ਹਾਂ, ਵਾਰਨੇ ਜਾਂਦੇ ਹਾਂ। ਕਹਿੰਦੇ ਔਖਦ ਮੰਤਰ ਮੂਲ ਮਨ ਏਕੈ, ਮਨ ਵਿਸ਼ਵਾਸ ਪ੍ਰਭ ਧਾਰਿਆ। ਚਰਨ ਰੇਨ ਬਾਂਛੈ ਨਿਤ ਨਾਨਕ, ਪੁਨਹ ਪੁਨਹ ਬਲਿਹਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।